हां जी मित्रों की हालचाल आ गया आपा एक और वीडियो दे नाल हालचाल कमेंट करके जरूर दस दिया करो ਤੇ کئی ਵਾਰ ਕਮੈਂਟ ਆਉਂਦੇ ਆ ਮੈਸੇਜ ਵੀ ਬਹੁਤ ਆਉਂਦੇ ਆ ਬਈ ਮੰਥਲੀ ਕਿੰਨੇ ਕੋ ਪੈਸੇ ਬਣ ਜਾਂਦੇ ਆ YouTube ਤੋਂ ਫਿਰ ਘਰ ਸੇ ਆਣਾ ਹੀ ਨਹੀਂ ਥਾ ਨਹੀਂ ਸਰ ਆਣਾ ਥਾ ਪਰਫਾਰਮ ਕਰਨਾ ਥਾ ਹੈ ਗਲਤੀ ਹੈ ਸ਼ਰਾਬ ਪੀਣਾ ਤੂੰ ਤਾ ਪੱਕਾ ਵਾਦਾ ਕਰੋ ਕਿ ਨਹੀਂ ਪੀਓਗੇ ਠੀਕ ਹੈ ਜੀ ਆਪਸੇ ਵਾਦਾ ਹੈ ਪੱਕਾ ਵਾਦਾ ਪੱਕਾ ਵਾਦਾ ਓ ਸਾਲਿਆ ਯਾਰ ਤੇ ਮੇਰੇ ਹੋਰ ਵੀ ਬਥੇਰੇ ਆ ਪਰ ਜਿਹੜਾ ਪਿਆਰ ਤੇਰੇ ਨਾਲ ਆ ਨਾ ਉਹ ਕਿਸੇ ਹੋਰ ਨਾਲ ਨਹੀਂ ਆ ਮੇਰੀ ਜਾਨ ਹਾਂਜੀ ਆਪਣੀ ਗੱਲ ਵਿੱਚ ਹੀ ਰਹਿ ਗਈ ਸੀ ਕਿੰਨੇ ਪੈਸੇ ਬਣ ਜਾਂਦੇ ਤੁਹਾਡੇ ਚ ਵੀ ਕਈਆਂ ਦੇ ਹੀ ਸਵਾਲ ਹੋਗੇ ਕਿ ਕਿੰਨੇ ਕੋਈ ਪੈਸੇ ਬਣ ਜਾਂਦੇ YouTube ਤੋਂ ਬਾਈ ਇੰਨੇ ਜ਼ਿਆਦਾ ਵੀ ਨਹੀਂ ਬਣਦੇ ਬਸ ਟਾਈਮ ਸਰ ਜਾਂਦਾ ਇੰਨੇ ਕੋਈ ਬਣਦੇ ਆ ਬਾਕੀ ਅਸਲੀ ਕਮਾਈ ਤਾਂ ਤੁਹਾਡਾ ਪਿਆਰ ਆ ਜਦੋਂ ਕਮੈਂਟ ਆਉਂਦੇ ਆ ਨਾ ਬਾਈ ਤੇਰੀ ਆਵਾਜ਼ ਬਹੁਤ ਸੋਹਣੀ ਆ ਦਿਲੋਂ ਪਿਆਰ ਹੋਰ ਤਰੱਕੀਆਂ ਕਰ ਇਹੋ ਜਿਹੇ ਕਮੈਂਟਾਂ ਕੇ ਪੈਸੇ ਦੀ ਵੈਲਿਊ ਨਹੀਂ ਰਹਿ ਜਾਂਦੀ ਫੇਰ ਲੱਖਾਂ ਕਰੋੜਾਂ ਵਰਗੀ ਖੁਸ਼ੀ ਹੋ ਜਾਂਦੀ ਆ ਤੁਹਾਡਾ ਪਿਆਰ ਹੀ ਮੇਰੇ ਲਈ ਅਸਲੀ ਕਮਾਈ ਆ ਜੇ ਮੇਰੇ ਕਰਕੇ ਕਿਸੇ ਦੇ ਚਿਹਰੇ ਤੇ ਖੁਸ਼ੀ ਆ ਰਹੀ ਹੈ ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਤਾਂ ਹੀ ਕਹਿਣਾ ਮੈਨੂੰ ਕਮੈਂਟ ਚ ਜਾ ਫਿਰ ਕਿਸੇ ਹੋਰ ਵੀਡੀਓ ਵਿੱਚ ਕਰਾਂਗੇ ਹੁਣ ਵੀਡੀਓ ਦੇਖੋ ਖੁੱਦੀ ਜਾਂ ਆਉਣ ਦੇ ਜੀਨ ਦੇ ਦਿਆ ਕਰ ਲੋਕਾਂ ਨੂੰ ਠੀਕ ਆਣਾ ਉਹ ਤੂੰ ਕਿੱਧਰ ਆ ਗਈ ਬਾਬਾ ਪਾਸੇ ਹੋ ਜਾ ਸੌਰੀ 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 ਤੈਨੂੰ ਅਗਲੀ ਵੀਡੀਓ ਵਿੱਚ ਐਡ ਕਰਾਂਗੇ ਵਾਰਨਿੰਗ ਦੇ ਨਾਲ ਵੀ ਹੈੱਡਫੋਨ ਲਗਾ ਲਓ ਫਿਲਹਾਲ ਆਹ ਦੇਖੋ ਫਿਰ ਘਰ ਸਿਆਣਾ ਹੀ ਨਹੀਂ تھا ਨਹੀਂ ਫਿਰ ਆਣਾ تھا ਪਰਫਾਰਮ ਕਰਨਾ تھا ਕਿਸ ਕੇ ਲਈ ਖੁਦ ਕੇ ਲਈ ਹੈ ਸਭ ਕੇ ਲਈ ਆਪ ਖੁਦ ਕੇ ਲਈ ਕਿਉਂ ਨਹੀਂ ਕਰ ਰਹੇ ਨਹੀਂ ਨਹੀਂ ਖੁਦ ਕੇ ਲਈ ਪਰਫਾਰਮ ਕਰ ਰਹਾ ਹਾਂ ਪਰ ਮੈਨੂੰ ਲੱਗਦਾ ਹੈ ਆਪ ਸ਼ੋਰ ਹੀ ਨਹੀਂ ਹੋ ਆਪ ਖੁਦ ਕੇ ਲਈ ਕਰ ਰਹੇ ਹੋ ਕਿ ਭਾਈ ਕੇ ਲਈ ਕਰ ਰਹੇ ਹੋ ਇਹ ਕਿਸੇ ਨੂੰ ਕੀ ਬਣਾਉਣਗੇ ਇਹ ਤਾਂ ਆਪ ਆਪਣੀਆਂ ਜਨਾਨੀਆਂ ਸਿਰੋ ਬਣੇ ਆ ਇਹ ਲੌਂਡੇ ਨੂੰ 뮤직 ਬਾਰੇ ਪੁੱਛਿਆ ਜਾਵੇ ਜਿਹੜਾ ਜੱਜ ਬਣਿਆ ਬੈਠਾ ਨਹੀਂ ਸਰ ਪਰਫਾਰਮੈਂਸ ਸਭ ਕੇ ਲਈ ਕਰ ਰਹਾ ਹਾਂ ਔਰ ਖੁਦ ਕੇ ਲਈ ਵੀ ਕਰ ਰਹਾ ਹਾਂ ਪਰ ਜਵਾਬ ਆਪ ਸੇ ਪੁੱਛਿਆ ਗਿਆ ਕਿ ਆਪ ਅਗਰ ਆਪਕੋ ਲੱਗਤਾ ਹੈ ਕਿ ਆਪ ਉਨਕੋ ਜੀਤੂ ਕਰਾਰ ਦੇਣਾ ਚਾਹਤੇ ਹੋ ਤੋ ਆਪਨੇ ਬੋਲਾ ਹਾਂ ਮੈਂ ਦੇ ਜੀਤੂ ਪਿੰਡ ਚ ਕੁੱਤਾ ਨਹੀਂ ਪੁੱਛਦਾ ਇਥੇ ਜੱਜ ਬਣੇ ਫਿਰਦੇ ਜੱਜ ਦਾ ਮੂੰਹ ਤਾਂ ਲੋੜੇ ਵਰਗਾ ਕੀਂਦਾ ਕੀਂਦਾ ਦਿਲ ਕਰਦਾ ਚਪੇੜੇ ਮਾਰਨ ਦਾ ਜਨਾਨੀਆਂ ਸਿਰੋਂ ਬਣੇ ਜੱਜ ਸੋਨੂੰ ਤੂੰ ਕੁਆਲੀਆਂ ਬਹੁਤ ਸੋਹਣੀਆਂ ਗਾਉਂਦਾ ਮੈਂ ਪਤਾ ਲੱਗਾ ਮੈਨੂੰ ਹਾਂਜੀ ਉੱਧਰ ਦੇ ਭਾਈ ਜੀ ਨਾਲ ਹੀ ਦੀ ਸੀ ਰਸਨਾ ਤੇ ਤੈਨੂੰ ਸੁਣਾਓ ਬਈ ਸੁਣਾਓ ਗਾ ਤਾਂ ਹੋਰ ਵੀ ਸੋਹਣਾ ਲਵੇ ਕੁੱਤਾ ਖਾਸੀ ਨੇ ਕੰਮ ਖਰਾਬ ਕੀਤਾ ਖੰਗਾਰ ਨਾ ਸੁੱਟਦੀ ਉੱਤੇ ਆਉਂਦੇ ਬਾਈ ਤੇ ਗਲੇ 'ਚ ਥੋੜਾ ਇਸ਼ੂ ਆ ਜਿਵੇਂ ਕਹਿੰਦੇ ਨੇ ਖਾਂਸੀ ਹੋਈ ਆ ਤੇ ਆਵਾਜ਼ ਛਾਤੀ 'ਚ ਵੀ ਆ ਰਹੀ ਆ ਦੋ ਕੋਰ ਖੰਦਰ ਵੀ ਬੋਲਦੇ ਪਏ ਨੇ ਇਹਦੇ ਹਾਂਜੀ ਹਜ ਤੇ ਚੋ ਚੋ ਹੰ ਕਰਦੀ ਆ ਅਨਮਲ ਕਦੇ ਨਾਲ ਤਹ ਤੁਰਦੀ ਆ ਜਤੀ ਚੁੰ ਚੁੰ ਕਰਦੀ ਆ Nusrat Fateh Ali ਜੀ ਦਾ ਰਿਕਾਰਡ ਇਹੀ ਤੋੜ ਸਕਦਾ ਹੈ ਹੋਰ ਕੋਈ ਨਹੀਂ Surjit Fateh Ali Khan Surjit Khan ਵੀ ਸੋਚਦਾ ਹੋਣਾ ਕਵਾਲੀ ਸੀ ਕਿ ਗਾਣਾ ਗਾਣੇ ਦੀ ਕਵਾਲੀ ਕਦੋਂ ਬਣ ਗਈ ਮੜਕਦੇ ਨਾਲ ਤਾਂ ਤੁਰਦੀ ਆ ਜੁੱਤੀ ਚੂਹ ਚੂਹ ਕਰਦੀ ਆ ਜਿਹੜੀ ਜੁੱਤੀ ਚੂਹ ਚੂਹ ਕਰਦੀ ਆ ਕੱਢ ਕੇ ਤੇਰੇ ਸਿਰ 'ਚ ਮਾਰਨੀ ਆ ਜੁੱਤੀ ਤੇਰਾ ਸਿਰ ਲੱਭਦੀ ਆ ਇਸ ਲਈ ਚੂਹ ਚੂਹ ਕਰਦੀ ਆ ਜਿਹੜੀ ਜੁੱਤੀ ਚੂਹ ਚੂਹ ਕਰਦੀ ਆ ਚਾਰ ਪੰਜ ਰਿਪੋਰਟਰ ਦੀ ਬੌਂਡ ਤੇ ਫੇਰੋ ਥੈਂਕ ਯੂ ਕੀਆ ਬਾਤ ਹੈ ਹੈ ਗਲਤੀ ਹੈ ਸ਼ਰਾਬੀ ਨਾ ਤੂੰ ਤਾਂ ਪੱਕਾ ਵਾਦਾ ਕਰੋ ਕਿ ਨਹੀਂ ਪੀਓਗੇ ਠੀਕ ਹੈ ਜੀ ਆਪਸੇ ਵਾਦਾ ਹੈ ਪੱਕਾ ਵਾਦਾ ਪੱਕਾ ਵਾਦਾ ਖਾਓ ਮਾਂ ਕਸਮ ਨਹੀਂ ਮਾਂ ਕਸਮ ਤੋਂ ਨਹੀਂ ਖਾਤਾ ਜੀ ਕੀ ਬੋਲ ਬਾਬੇ ਤੇ ਬਹੁਤ ਮਿਲ ਜਾਣੇ ਪਰ ਮਾਂ ਨਹੀਂ ਮਿਲਨੀ ਮਾਂ ਕਸਮ ਖਾ ਕੇ ਕਹੋ ਕਿ ਸ਼ਰਾਬ ਨਹੀਂ ਪੀਵਾਂਗੇ ਨਹੀਂ ਮਾਂ ਦੀ ਕਸਮ ਕਿਉਂ ਖਾਣੀ ਖਾਓ ਜੇ ਪੱਕਾ ਵਾਦਾ ਕਰ ਰਹੇ ਹੋ ਤਾਂ ਕਸਮ ਖਾਣੇ ਵਿੱਚ ਕੀ ਦਿੱਕਤ ਹੈ ਨਹੀਂ ਕਸਮ ਨਹੀਂ ਵਾਦਾ ਕਰ ਸਕਦਾ ਹਾਂ ਮੈਂ ਹਾਂ ਵਾਦਾ ਕਰ ਲਓ ਨਹੀਂ ਪੀਓਗੇ ਨਹੀਂ ਮਾਂ ਕਸਮ ਕਿਉਂ ਨਹੀਂ ਖਾਓਗੇ ਨਹੀਂ ਵੈਸੇ ਜੀ ਮਾਂ ਦੀ ਕਸਮ ਕਿਉਂ ਖਾਣੀ ਮਾਂ ਕਸਮ ਖਾ ਕੇ ਕਹਿ ਦੋ ਮੈਂ ਸੰਤੋਸ਼ ਹੋ ਜਾਏਗਾ ਪੰਜਾਬੀ ਜਿੱਥੇ ਜਾਂਦੇ ਗਾਹ ਪਾ ਕੇ ਆਉਂਦੇ ਆ ਪਤੰਦਰ ਬਾਬੇ ਨੂੰ ਗੱਡੀ ਚਾੜਨ ਨੂੰ ਫਿਰਦਾ ਬਾਬੇ ਨੂੰ ਮਾਰਨ ਨੂੰ ਫਿਰਦਾ ਪਤੰਦਰ ਚਲੋ ਮੈਂ ਆਪਕੇ ਕਸਮ ਖਾ ਕੇ ਕਹਿ ਦਿੰਦਾ ठीक है मां की नहीं खाओगे आप भी तो बराबर ही हैं है? आप भी तो सब कुछ ही है जब है। बराबर हैं पर मां की कसम खाओ आप भी बने हैं हमारे से सब कुछ है बराबरी फिर भी।, भी फिर भी मां की कसम खाओ तो हमें विश्वास होगा <laughs> नहीं मां की कसम नहीं <laughs> पक्का पंजाबी या कुड़ी यावा मां दी सोंनी खांदा पंजाबी या बाबा मर जाए पर मां दी कसम नहीं खानी हमने पिछले साल कृष्ण जी लिए थे और उनकी घर में समाप्ति करी थी ਉਸ ਸੋਰੀ ਸਮਾਪਤੀ ਸਾਲੀ ਸਾਲੀ ਕਰਤੀ ਹੋਗੀ ਕਰਤੀ ਹੋਗੀ ਸਥਾਪਤੀ ਨਾ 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 ਸਮਾਪਤੀ ਹੁਣ ਪਤਾ ਲੱਗ ਗਿਆ ਪੰਜਾਬੀ ਹਿੰਦੀ ਕਿਉਂ ਨਹੀਂ ਬੋਲਦੇ ਲੱਗਦਾ ਇਹਦੀ ਸੇਲੀ ਮਜਬੂਰ ਕਰਦੀ ਇਹਨੂੰ Hindu ਬਣਨ ਤੇ Hindu ਧਰਮ ਵਾਲਿਆਂ ਨੂੰ ਨਹੀਂ ਚਾਹੀਦਾ ਇਸਾਂਹਾਂ ਵੱਲ ਭੇਜ ਦਿਓ ਦੰਗੇ ਨਾ ਕਰਾ ਦੀ ਮਾਮਾ ਅੱਜ ਆਇਂ ਦੋਸਤੋ ਆ ਲੜਕਾ ਦਾ ਕੀ ਨਾਮ ਹੈ ਤੇਰਾ ਬੋਲਦਾ ਇਹਦਾ ਨਾਮ ਹੈ ਕਾਫੀ ਦਿਨ ਤੋਂ ਆਹ ਆ ਦੇਖੋ ਚਿੱਟਾ ਕਿਤਨੀ ਕੁੜੀ ਹੈ ਕੁੱਪਨੇ ਪਤਾ ਨਹੀਂ ਤੇਰੇ 'ਚ ਹੌਂਸਲੇ ਨੇ ਪੁੱਤਰਾ ਓਏ ਪਹਿਲਾਂ ਵੀ ਮੈਂ ਕਿੰਨੀ ਵਾਰ ਸੋਸ਼ਲ ਮੀਡੀਆ ਦੇ ਰਾਹੀਂ ਕਈ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਿੰਨੀ ਵਾਰ ਇੱਥੇ ਲੈ ਕੇ ਆਏ ਪਰ ਇਹ ਦੇਖ ਕੇ ਭੱਜ ਜਾਂਦੇ ਦੀ ਫੜੇ ਨਹੀਂ ਜਾਂਦੇ ਦੀ ਪਰ ਅੱਜ ਪੁੱਤਰਾ ਭੱਜਣ ਦਾ ਚੇਤਾ ਕਰਵਾ ਦਿੱਤਾ ਲੱਗਦਾ ਫੇਰ ਭੱਜ ਗਿਆ ਪ੍ਰਧਾਨ ਸਾਹਿਬ ਦੀ ਸਲਾਹ ਕੰਮ ਆ ਗਈ ਤੂੰ ਕਿਉਂ ਯਾਦ ਕਰਵਾ ਦਿੱਤਾ ਕਿ ਭਜਣਾ ਵੀ ਹੈਗਾ ਪਹਿਲਾਂ ਵੀ ਮੈਂ ਕਿੰਨੀ ਵਾਰ ਸੋਸ਼ਲ ਮੀਡੀਆ ਦੇ ਰਾਹੀਂ ਕਈ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਿੰਨੀ ਵਾਰ ਇੱਥੇ ਲੈ ਗਏ ਪਰ ਇਹ ਦੇਖ ਕੇ ਭੱਜ ਜਾਂਦੇ ਦੀ ਫੜੇ ਨਹੀਂ ਜਾਂਦੇ ਦੀ ਪਰ ਅੱਜ ਕੁੱਤਰ ਪਹਿਲਾਂ ਫੜਨਾ ਸਿੱਖ ਕੰਜਰਾ ਫਿਟੇ ਮੂੰਹ ਬਈ ਤੇਰੇ ਅੱਜ ਫੇਰ ਭੱਜ ਗਿਆ ਮੈਨੂੰ ਲੱਗਦਾ ਰਾਜ ਮਿਸਤਰੀ ਦਾ ਕੰਮ ਸਿੱਖ ਰਹਾ ਤੂੰ ਨਹੀਂ ਤੂੰ ਬਣ ਗਿਆ ਇੰਡੀਆਂ ਦਾ ਮਾਣ ਵੀ ਡਰੋਣਾ ਬਾਈ ਪਲੰਬਰ ਨਾਲ ਲੱਗਿਆ ਹੋਇਆ ਕੰਧ 'ਚ ਚਰੀਆਂ ਮਾਰ ਕੇ ਆਇਆ ਤਾਂ ਹੀ ਇਹਨਾਂ ਲਿਬੜਿਆ ਪਿਆ ਬਾਈ ਵੈਲਡਿੰਗ ਦਾ ਕੰਮ ਸਿੱਖ ਰਹਾ ਕਿਨੂ ਕਿਨੂ ਦੇ ਵੀ ਗੋਲ ਦਿਲ ਦੇ ਬਾਈ ਸਾਡੇ ਵੀ ਰੰਗ ਕਰ ਜੀ ਕੋਠੀ ਨੂੰ ਰੰਗ ਕਰਨ ਦਾ ਠੇਕਾ ਲਿਆ ਵੀਰ ਮਿਹਨਤ ਕਰਦੇ ਆ ਇਸੇ ਕਰਕੇ ਇਹਨਾਂ ਨੇ ਪਹਿਲਾਂ ਬਾਹਰ ਘੜਦਾ ਸਮਾਨ ਘੜਦਾ ਵਿੱਚ ਜਿਹੜਾ ਤੋੜਦਾ ਹੋ ਇਹਨਾਂ ਦਾ ਪਿਓ ਦਊਗਾ ਨਹੀਂ ਬੇਟਾ ਅੰਦਰ ਕੁਝ ਨਹੀਂ ਹੈਗਾ ਮਕਾਨ ਹੀ ਤੋੜਿਆ ਕੱਲਾ ਦੇ ਅੰਦਰ ਸਮਾਨ ਜਿਹੜਾ ਸੀਗਾ ਉਹ ਸਾਰਾ ਬਾਹਰ ਆ ਚੁੱਕਿਆ ਤਾਂ ਜੋ ਤੁਸੀਂ ਇਹ ਵੇਖ ਲਓ ਵੀ ਅਹ ਕਾਰਾ ਜਿਹੜਾ ਹਾਂ ਇਹ ਘਰ ਬਣਾਏ ਨੂੰ ਬੇਟਾ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਸੀ ਬੋਲਦੀ ਵਾਲਾ ਸੋਣਾ ਪੱਤਰਕਾਰ ਵੀ ਸੋਚ-ਸੋਚ ਬੋਲ ਰਿਹਾ ਕਿਤੇ ਗਾਲੀ ਨਾ ਪੈ ਜੇ ਮਾਰ ਦੇ ਮੇਰੇ ਮੂੰਹ 'ਚ ਉਹੀ ਬਸ ਬਿਨਾਂ ਗੱਲੋਂ ਹੀ ਹਾਂ ਚਲੋ ਇਹੀ ਹੈ ਵੀ ਸੋ 6-7 ਸਾਲ ਹੋ ਗਏ ਸੀ ਇਸ ਬੁੜੀਆਂ ਨੇ ਇੱਥੇ ਰਹਿੰਦੇ ਹੋਇਆ ਇਹ ਮਕਾਨ ਜਿਹੜਾ ਬਣਾਇਆ ਇਹਨਾਂ ਨੇ ਬੱਚੀ ਦੋਹਾਂ ਨੇ ਸੋ ਇਹ ਕਹਿੰਦੇ ਨੇ ਵੀ ਸਾਰਾ ਥੋਬੀ ਆਣਾ ਹੀ ਇਹ ਜਿਹੜਾ ਟੱਟਾ ਵੇਚਦਾ ਕੀ ਗੱਲ ਪਿੰਡ ਚ ਕੱਲੇ ਜਵਾਗ ਹੀ ਰਹਿੰਦੇ ਆ ਬਾੜ ਦੇ ਮੇਰੇ ਮੂੰਹ ਚ ਉਹੀ ਬਸ ਪੀਣਾ ਗੱਲੋਂ ਆਈ ਲਾਈਕ ਇਟ ਇਥੋਂ ਇਥੋਂ ਪਤਾ ਲੱਗਦਾ ਬਲੈਕ ਕਰਦੇ ਆ ਕੋਕ ਐਵੇਂ ਨਹੀਂ ਪੀਤੇ ਜਾਂਦੀਆਂ 20 20 ਰੁਪਈਆਂ ਵਾਲੀਆਂ ਬਸ ਇਹ ਨਹੀਂ ਪਿੰਡ ਬਹੁਤਿਆਂ ਨੂੰ ਛੱਕ ਕੇ ਬਲੈਕ ਕਰਦੇ ਦੋਨੋਂ ਨੰਬਰ ਦਿੱਤੋਗੇ ਵੀ ਕਿ ਮੁੰਡੇ ਐਸ਼ ਕਰਦੇ ਨਹੀਂ ਕੋਕ ਪੀਕੇ ਮੁੰਡੇ ਐਸ਼ ਕਰਦੇ ਪਿੰਡ ਬਹੁਤਿਆਂ ਨੂੰ ਛੱਕ ਕੇ ਤੇਲ ਪੱਲੀ ਵਾਲਾ ਕੰਮ ਕਰਦੇ ਮੂੰਹ ਤੇ ਨਹੀਂ ਲਿਖਿਆ ਹੁੰਦਾ ਹਰਕਤਾਂ ਤੋਂ ਪਤਾ ਲੱਗ ਜਾਂਦਾ ਮੂੰਹ ਤੇ ਕੁਸਿਆਂ ਵਰਗਾ ਆ ਕੋਕ ਪੀ ਕੇ ਕੋਕ ਵਰਗਾ ਰੰਗ ਹੋਇਆ ਪਿਆ ਲਿੰਕਾ ਪੀਆ ਕਰ ਭਰਾ ਸਾਲਾ ਐਵੇਂ ਲੱਗਦਾ ਜਿਵੇਂ ਕਿਸੇ ਨੇ ਕੁਲੀ ਪਲਾ ਕੇ ਛੁੱਟੀ ਹੋਵੇ ਉਹ ਸਾਲਿਆ ਯਾਰ ਤੇ ਮੇਰੇ ਹੋਰ ਵੀ ਬਥੇਰੇ ਆ ਪਰ ਜਿਹੜਾ ਪਿਆਰ ਤੇਰੇ ਨਾਲ ਆ ਨਾ ਉਹ ਕਿਸੇ ਹੋਰ ਨਾਲ ਨਹੀਂ ਆ ਮੇਰੀ ਜਾਨ ਵਾਰੀ ਵਟਾ ਕਰਕੇ ਹਟੇ ਆ ਸਿੱਧਾ ਕਿਉਂ ਨਹੀਂ ਕਹਿੰਦਾ ਵਾਰੀ ਵਟਾ ਕਰਦੇ ਹਾਂ ਦੇਖੀ ਬੋਂਡ ਨਾ ਮਾਰ ਲਈ ਯਾਰ ਦੀ ਲੱਗਦਾ ਕਸਰ ਦੋਨਾਂ ਨੂੰ ਮੈਡੀਸਨ ਦੂ ਵਾਲੀਆ ਪਹਿਲਾਂ ਤੇਰੀ ਵਾਰੀ ਬਾਅਦ ਵਿੱਚ ਮੇਰੀ ਵਾਰੀ ਲੱਗੀ ਸਮਝ ਲੱਗਦਾ ਤਲਵਾਰਾਂ ਚੱਲੀਆਂ ਯਹਾਂ ਕੀ ਸਭ ਕੁਝ ਨਾ ਖੜਿਆ ਨਾ ਤੇ ਵਿਆਰਾ ਸੁਣ ਲੈ ਖੜਿਆ ਨਾ ਤੇ ਗਿਆਰਾ ਧੀਰਾ ਇੱਕ ਵਾਰੀ ਤਾਂ ਚਲਾ ਜਾ ਆਂਟੀ ਬਹੁਤ ਵਧੀਆ ਪਰ ਤੇਰੀ ਭੈਣ ਦੀ ਧੀਰਾ ਇੱਕ ਵਾਰੀ ਤਾਂ ਚਲਾ ਜਾ ਰੀਲ ਦੇਖਣ ਵਾਲਿਓ ਤੁਹਾਡੇ ਚ ਹੌਸਲੇ ਨੇ ਪੁੱਤਰ ਓਏ ਨਿਕਲ ਕੇ ਸਭ ਤੋਂ ਪਹਿਲਾਂ ਇਹਨੂੰ 9811 ਥੱਲੇ ਦੇ ਠੀਕ ਹੈ ਆ ਚੋ ਨਿਕਲ ਵੀਰੇ ਇੱਕ ਵਾਰੀ ਆ ਜਾ ਸਿਵੇ ਆ ਚੋ ਨਿਕਲ ਵੀਰੇ ਇੱਕ ਵਾਰੀ ਆ ਜਾ ਵੀਰ 9811 ਚਲਾ ਕੇ ਇਹਦੇ ਉੱਤੇ ਚੜਾ ਜਾ ਕੱਟਾ ਰਿੰਗ ਦਾ ਘਰੇ ਕੰਮ ਨਾ ਕਰਨ ਦੇ ਬਹਾਨੇ ਆ ਸਿਵੇ ਆ ਚੋ ਨਿਕਲ ਵੀਰੇ ਇੱਕ ਵਾਰੀ ਆ ਜਾ ਹਾਂਜੀ ਇਸਨੇ ਕਰਦੇ ਆਂ ਵੀਡੀਓ ਦੀ ਸਮਾਪਤੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜਰੂਰ ਆਨ ਕਰ ਲਿਓ ਤਾਂ ਜੋ ਸਭ ਤੋਂ ਪਹਿਲਾਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਤੇ ਜਿਹੜੀ ਸ਼ੁਰੂ ਵਿੱਚ ਛੋਟੀ ਜੀ ਗੱਲ ਕਹੀ ਸੀ ਉਹ ਕਿਸੇ ਹੋਰ ਵੀਡੀਓ ਵਿੱਚ ਕਰਾਂਗੇ ਜਿਹੜੇ ਹਜੇ ਤੱਕ ਵੀਡੀਓ ਦੇਖ ਰਹੇ ਆ ਕਮੈਂਟ ਵਿੱਚ ਯੈਸ ਜਰੂਰ ਲਿਖ ਕੇ ਜਾਓ ਤਾਂ ਜੋ ਮੈਨੂੰ ਪਤਾ ਲੱਗ ਸਕੇ ਕੌਣ ਐਂਡ ਤੱਕ ਵੀਡੀਓ ਦੇਖਦਾ ਹੈ ਯੈਸ ਨਹੀਂ ਲਿਖ ਸਕਦੇ ਤੇ ਕੋਈ ਵੀ ਇਮੋਜੀ ਸੈਂਡ ਕਰ ਦਿਓ ਮੈਂ ਸਮਝ ਜਾਊਂਗਾ